ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਆਪਾਂ ਹਰ ਕਰਮ ਦੇ ਵਿੱਚ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਸਿਮਰ ਸਿਮਰ ਹਰ ਕਾਰਨ ਦੀ ਅਵਸਥਾ ਜੀਵਨ ਦੀ ਬਣ ਜਾਂਦੀ ਹੈ, ਤਾਂ ਬੜਾ ਸੌਖਾ ਇੱਕ ਬਚਨ ਸਮਝ ਆ ਜਾਂਦਾ ਹੈ। ਕਿਹੜਾ ਬਚਨ ਸਮਝ ਆਉਂਦਾ ਹੈ? ਜੋ ਸਾਡਾ ਜੀਵਨ ਹੈ, ਅਸੀਂ ਇਹ ਜੀਵਨ ਦੇ ਵਿੱਚ ਪਹੁੰਚਣਾ ਕਿੱਥੇ ਹੈ, ਆਖਰ ਸਾਡੀ ਮੰਜ਼ਿਲ ਕੀ ਹੈ। ਸਵੇਰ ਤੋਂ ਸ਼ਾਮ ਤੱਕ, ਜਨਮ ਤੋਂ ਲੈ ਕੇ ਜੀਵਨ ਦੇ ਅੰਤਮ ਸਮੇਂ ਤੱਕ ਸਾਡੀ ਪੂਰੀ ਦੌੜ ਹੈ। ਆਖਰ ਅਸੀਂ ਕਿੱਥੇ ਪਹੁੰਚਣਾ ਚਾਹੁੰਦੇ ਹਾਂ, ਸਾਡੀ ਮੰਜ਼ਿਲ ਕੀ ਹੈ? ਇਸ ਜੀਵਨ ਦੀ ਮੰਜ਼ਿਲ ਹੈ ਮੌਤ, ਕਿਉਂਕਿ ਪਾਤਸ਼ਾਹ ਜੀ ਦਾ ਫੈਸਲਾ ਮਰਨਾ ਲਿਖਾਏ ਮੰਡਲ ਮੇ ਆਏ ਜੀਵਨ ਸਾਜੇ ਮਾਈ। ਪਹਿਲਾਂ ਸਾਡੀ ਮੌਤ ਲਿਖੀ ਗਈ, ਮੌਤ ਦਾ ਕਾਰਨ ਲਿਖਿਆ ਗਿਆ, ਮੌਤ ਦੇ ਹਾਲਾਤ ਲਿਖੇ ਗਏ, ਅਸੀਂ ਉਸ ਮੌਤ ਨੂੰ ਪ੍ਰਵਾਨ ਕੀਤਾ। ਉਸ ਤੋਂ ਬਾਅਦ ਮਾਲਕ ਨੇ ਸਾਨੂੰ ਜਨਮ ਦਿੱਤਾ। ਜੀਵਨ ਦੀ ਮੰਜ਼ਿਲ ਹੈ ਮੌਤ। ਹੁਣ ਵਿਚਾਰ ਦਾ ਵਿਸ਼ਾ, ਜੇ ਜੀਵਨ ਦੀ ਮੰਜ਼ਿਲ ਮੌਤ ਹੈ, ਫਿਰ ਜੀਵਨ ਕੀ ਹੈ? ਜੀਵਨ ਇੱਕ ਸਫ਼ਰ। ਅਗਰ ਇਹ ਸਫ਼ਰ ਮਨਮਤ ਦੁਆਰਾ ਕੀਤਾ ਜਾਏ ਤਾਂ ਮੌਤ ਬੜੀ ਭਿਆਨਕ ਹੋ ਜਾਂਦੀ ਹੈ। ਜਮ ਕਾ ਠੇਂਗਾ ਬੁਰਾ ਹੈ ਉਹ ਨਾ ਸਿਆ, ਜਮਾਂ ਦੀ ਮਾਰ ਝੱਲੀ ਨਹੀਂ ਜਾਂਦੀ, ਬਹੁਤ ਭਿਆਨਕ ਜੀਵਨ ਦਾ ਅੰਤ ਹੋ ਜਾਂਦਾ ਹੈ। ਅਗਰ ਇਹ ਜੀਵਨ ਜੇ ਗੁਰਮਤਿ ਅਨੁਸਾਰ ਜੀਆ ਜਾਏ, ਗੁਰਮਤਿ ਦੇ ਅਨੁਸਾਰ ਅਸੀਂ ਇਹ ਜੀਵਨ ਨੂੰ ਬਤੀਤ ਕਰੀਏ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੀਵਨ ਮਾਲਕ ਦੇ ਦਰ ਤੇ ਪ੍ਰਵਾਨ ਹੋ ਜਾਂਦਾ ਹੈ। ਕਿਆ ਸੁਪਨਾ ਕਿਆ ਜਾਗਣਾ ਗੁਰਮੁਖ ਤੇ ਪ੍ਰਵਾਨ, ਜਿਨ੍ਹਾਂ ਸਾਸ ਗਰਾਸ ਨਾ ਵਿਸਰੇ ਸੇ ਪੂਰੇ ਪੁਰਖ ਪ੍ਰਧਾਨ, ਉਹਨਾਂ ਦਾ ਜੀਵਨ ਪੂਰਨ ਹੋ ਨਿਭਦਾ ਹੈ। ਹੁਣ ਮੌਤ ਕਿਸ ਨੂੰ ਆਖਿਆ, ਬੜੇ ਧਿਆਨ ਦੇ ਨਾਲ ਸਰਵਣ ਕਰ ਲਓ। ਦੁਨੀਆ ਮੌਤ ਤੋਂ ਡਰਦੀ ਹੈ, ਪਰ ਪਾਤਸ਼ਾਹ ਜੀ ਦਾ ਫੈਸਲਾ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੂੰ ਤਾਂ ਹਰ ਕੇ ਦੁਆਰ, ਮਤ ਹਰ ਪੁੱਛੇ ਕੌਣ ਹੈ ਪਰਾ ਹਮਾਰੇ ਦੁਆਰ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਮੌਤ ਕਿਸ ਨੂੰ ਆਖਿਆ? ਅਕਸਰ ਆਪਾਂ ਇਹ ਵਚਨ ਪੜ੍ਹਦੇ ਹਾਂ ਕਿ ਜੋ ਪਾਤਸ਼ਾਹ ਜੀ ਸਾਨੂੰ ਸਮਝਾਉਣਾ ਕਰ ਰਹੇ ਨੇ ਕਿ ਕਿਆ ਜਾਣਾ ਕਿ ਮਰੇਂਗੇ, ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੁ ਨਾ ਵਿਸਰੇ ਤਾਂ ਸਹਿਲਾ ਮਰਨਾ। ਮੌਤ ਅਟੱਲ ਸਚਾਈ ਹਰ ਇੱਕ ਤੇ ਆਉਣੀ ਹੈ, ਪਰ ਸਹਿਲਾ ਮਰਨਾ ਕਿਸ ਨੂੰ ਆਖਿਆ? ਜੇ ਗੰਢ ਖੁੱਲ੍ਹ ਗਈ ਉਹਨੂੰ ਸਹਿਲਾ ਨਹੀਂ ਆਖਿਆ। ਸਹਿਲਾ ਕਿਹਨੂੰ ਆਖਿਆ? ਜਿੱਥੇ ਇੱਕ ਇਨਸਾਨ ਮਰਨ ਤੋਂ ਬਾਅਦ ਚਲਾ ਜਾਂਦਾ ਹੈ, ਜਿਵੇਂ ਕੋਈ ਇਨਸਾਨ ਸਵਾਸਾਂ ਦਾ ਧਨ ਸਮੇਟ ਕੇ ਚਲਾ ਗਿਆ, ਆਪਣੀ ਭਾਸ਼ਾ ਦੇ ਵਿੱਚ ਆਪਾਂ ਆਖਦੇ ਹਾਂ ਜੀ ਇਹ ਮਰ ਗਿਆ। ਹੁਣ ਆਪਾਂ ਆਪਣੀ ਭਾਸ਼ਾ 'ਚ ਆਖਦੇ ਹਾਂ ਜੀ ਇਹ ਮਰ ਗਿਆ, ਅਕਾਲ ਚਲਾਣਾ ਖਲਚਾ ਕਰ ਗਿਆ, ਇਹ ਅੱਗੇ ਪਰਲੋਕ ਸੁਧਾਰ ਗਿਆ। ਆਪਾਂ ਆਪਣੀ ਭਾਸ਼ਾ 'ਚ ਸੌਖੇ ਤਰੀਕੇ ਵਿਚਾਰੀਏ ਵੀ ਆਖਦੇ ਹਾਂ ਮਰ ਗਿਆ, ਪਰ ਗੁਰੂ ਸਾਹਿਬ ਉਹਨੂੰ ਮਰਿਆ ਪ੍ਰਵਾਨ ਨਹੀਂ ਕਰਦੇ। ਪਾਤਸ਼ਾਹ ਜੀ ਕੀ ਕਹਿ ਰਹੇ ਨੇ? ਕਹਿੰਦੇ ਕੌਣ ਮੁਆ ਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਜੇ ਤੋ ਚਲਤ ਪਿਆ ਤੇ ਅੱਗੇ ਚਲਾ ਗਿਆ। ਜਿਹਨੂੰ ਅਸੀਂ ਮਰਨਾ ਕਹਿੰਦੇ ਹਾਂ, ਗੁਰੂ ਸਾਹਿਬ ਕਹਿੰਦੇ ਮਰਿਆ ਨਹੀਂ, ਇਹ ਤੇ ਅੱਗੇ ਵੱਧ ਗਿਆ।
ਉਹਨੂੰ ਸਦੀਵੀ ਨੀਂਦ ਆਖਿਆ। ਜਿਹੜਾ ਜੀਵਨ ਸਵਾਸਾਂ ਦਾ ਧਨ ਸਮੇਟ ਕੇ ਇਸ ਮਾਤ ਲੋਕ ਤੋਂ ਕੂਚ ਕਰ ਗਿਆ, ਉਹ ਸਦਾ ਲਈ ਨੀਂਦ ਵਿੱਚ ਚਲਾ ਗਿਆ। ਤੇ ਜਿੱਥੇ ਕਿ ਇਨਸਾਨ ਮਰਨ ਤੋਂ ਬਾਅਦ ਜਾਂਦਾ ਹੈ, ਸੌਣ ਤੋਂ ਬਾਅਦ ਅਸੀਂ ਰੋਜ਼ ਉੱਥੇ ਜਾਂਦੇ ਹਾਂ, ਰੋਜ਼ ਪੜ੍ਹਦੇ ਹਾਂ, ਮਾਤ ਲੋਕ ਦਾ ਗੁਰੂ ਮਨ ਦਾ, ਸਾਡਾ ਮਨ ਖਿਡਾਰੀ ਹੈ, ਮਨ ਦਾ ਮਾਤ ਲੋਕ ਦਾ ਗੁਰੂ ਹੈ ਪੌਣ, ਪਰਲੋਕ ਦਾ ਗੁਰੂ ਹੈ ਸ਼ਬਦ। ਜਦੋਂ ਮਨ ਪੌਣ ਵਿੱਚ ਖੇਡਣਾ, ਜਦੋਂ ਸਰੀਰ ਵਿੱਚ ਆਉਂਦਾ ਪੌਣ ਵਿੱਚ ਖੇਡਦਾ, ਇੱਥੇ ਦਾ ਗੁਰੂ ਹੈ ਪੌਣ, ਪਰਲੋਕ ਦਾ ਗੁਰੂ ਹੈ ਸ਼ਬਦ। ਖਿਡਾਰੀ ਹੈ ਸਾਡਾ ਮਨ। ਪੰਜ ਪਿਆਰੇ ਗੁਰੂ ਰੂਪ ਹੋ ਕੇ ਸਾਨੂੰ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਗੁਰੂ ਦੇ ਸਨਮੁਖ ਕਰਦੇ ਨੇ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡਾ ਮਾਤ ਲੋਕ ਦਾ ਤੇ ਪਰਲੋਕ ਦਾ ਮਾਰਗ ਦਰਸ਼ਨ ਕਰਦੇ ਨੇ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੀ ਅਸੀਂ ਰਾਤ ਨੂੰ ਨੀਂਦ ਲੈਂਦੇ ਹਾਂ, ਸੌਂਦੇ ਹਾਂ, ਉਹਨੂੰ ਅਧੂਰੀ ਮੌਤ ਆਖਿਆ, ਅੱਧਾ ਜੀਵਨ ਅੱਧੀ ਮੌਤ ਆਖਿਆ, ਕਿਉਂਕਿ ਜਿੱਥੇ ਇੱਕ ਇਨਸਾਨ ਮਰਨ ਤੋਂ ਬਾਅਦ ਜਾਂਦਾ ਹੈ, ਸੌਣ ਤੋਂ ਬਾਅਦ ਅਸੀਂ ਰੋਜ਼ ਉੱਥੇ ਚਲੇ ਜਾਂਦੇ ਹਾਂ। ਇਸ ਕਰਕੇ ਨੀਂਦ ਨੂੰ ਅਧੂਰੀ ਮੌਤ ਆਖਿਆ, ਅੱਧਾ ਜੀਵਨ ਅੱਧੀ ਮੌਤ ਆਖਿਆ। ਜੇ ਹੁਣ ਜਿੱਥੇ ਆਪਾਂ ਕਹਿੰਦੇ ਹਾਂ ਮਰੇ ਨੂੰ ਮਰਿਆ ਨਹੀਂ ਕਹਿੰਦੇ, ਉਹਨੂੰ ਸਦੀਵੀ ਨੀਂਦ ਕਹਿੰਦੇ ਨੇ, ਤੇ ਨੀਂਦ ਨੂੰ ਅਧੂਰੀ ਮੌਤ ਕਹਿੰਦੇ ਨੇ, ਫਿਰ ਮੌਤ ਕਿਸ ਨੂੰ ਆਖਿਆ? ਜਿੱਥੇ ਕਿ ਇਨਸਾਨ ਮਰਨ ਤੋਂ ਬਾਅਦ ਚਲਾ ਜਾਂਦਾ ਹੈ, ਸੌਣ ਤੋਂ ਬਾਅਦ ਸਾਰੀ ਸ੍ਰਿਸ਼ਟੀ ਉੱਥੇ ਜਾਂਦੀ ਹੈ। ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੁਰਦਾਈ ਦਾਇਆ ਖੇਲੈ ਸਗਲ ਜਗ। ਦਿਨ ਤੇ ਰਾਤ ਦੇ ਵਿੱਚ ਜੀਵਨ ਤੇ ਮੌਤ ਦੀ ਖੇਡ ਨੂੰ ਸੰਜੋਗ ਵਿਜੋਗ ਵੀ ਆਖਿਆ। ਸੰਜੋਗ ਵਿਜੋਗ ਦੋਇ ਕਾਰ ਚਲਾਵੈ, ਲੇਖੇ ਆਵੈ ਭਾਗ, ਆਦੇਸ਼ ਤਿਸ ਆਦੇਸ਼ ਆਦਿ ਅਨੀਲ ਅਨਾਦਿ ਅਨੰਤ ਜੁਗ ਜੁਗ ਏਕੋ ਵੇਸ। ਜੁਗਾਂ ਜੁਗਾਂ ਤੋਂ ਇੱਕੇ ਖੇਡ ਚੱਲਦੀ, ਸੰਜੋਗ ਵਿਜੋਗ ਜੀਵਨ ਮੌਤ ਦੀ ਖੇਡ। ਔਰ ਜਦੋਂ ਅਸੀਂ ਜਿੱਥੇ ਮਰ ਕੇ ਜਾਣਾ, ਜਦੋਂ ਰਾਤ ਨੂੰ ਸੌਂਦੇ ਹਾਂ, ਉੱਥੇ ਰੋਜ਼ ਚਲੇ ਜਾਂਦੇ ਹਾਂ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਜਿੱਥੇ ਅਸੀਂ ਸੌਣ ਤੋਂ ਬਾਅਦ ਜਾਂਦੇ ਹਾਂ, ਗੁਰਬਾਣੀ ਗੁਰੂ ਦੁਆਰਾ ਜੀਵਨ ਨੂੰ ਵਿਚਾਰ ਕੇ ਆ ਮਾਲਕ ਦਾ ਸ਼ੁਕਰਾਨਾ ਕਰਦੇ ਕਰਦੇ ਉਸ ਅਵਸਥਾ ਵਿੱਚ ਚਲੇ ਜਾਈਏ, ਉਹਨੂੰ ਕਹਿੰਦੇ ਨੇ ਸ਼ਬਦ ਦੁਆਰਾ ਮਰਨਾ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੂੰ ਧਰ ਕੇ ਦੁਆਰ, ਮਾਤਰ ਪੁੱਛੇ ਕੌਣ ਹੈ ਪਰਾ ਹਮਾਰੇ ਦੁਆਰ। ਸਵਾਸਾਂ ਤੇ ਹੁੰਦੇ ਆ, ਜੀਵਨ ਦੇ ਰਹਿੰਦੇ ਆ, ਪਰਿਵਾਰ ਵਿੱਚ ਵਿਚਰਦੇ ਆ, ਦੁਨੀਆ ਦੇ ਸੁੱਖ ਭੋਗਦੇ ਆ, ਸਵਾਸ ਸ਼ਬਦ ਦੁਆਰਾ ਮਰਨਾ ਸਿੱਖਣਾ। ਸ਼ਬਦ ਮਰੋ ਫਿਰ ਜੀਵੋ ਸਦਈ, ਜਿਹਨੂੰ ਆਪਾਂ ਪੜ੍ਹਦੇ ਹਾਂ, ਜਿਹੜਾ ਨਾਨਕ ਮਨ ਹੀ ਕੋ ਮਨ ਮਾਰਸੀ ਜੇ ਸਤਿਗੁਰ ਭੇਟੇ ਸੋਏ। ਮਨ ਆਪਣੇ ਆਪ ਨੂੰ ਮਾਰ ਸਕਦਾ ਜੇ ਸਤਿਗੁਰੂ ਦੇ ਨਾਲ ਭੇਟ ਕਰ ਲਏ, ਇਸ ਤੋਂ ਇਲਾਵਾ ਮਨ ਮਾਰਦਾ ਨਹੀਂ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਜਿੱਥੇ ਕਿ ਇਨਸਾਨ ਮਰਨ ਤੋਂ ਬਾਅਦ ਜਾਂਦਾ ਹੈ, ਸੌਣ ਤੋਂ ਬਾਅਦ ਆਪਾਂ ਸਾਰੇ ਉੱਥੇ ਜਾਂਦੇ ਹਾਂ। ਆਹ ਸਿਮਰਨ ਕਰਦਿਆਂ ਕਰਦਿਆਂ ਕਿਤੇ ਉਸ ਅਵਸਥਾ 'ਚ ਚਲੇ ਜਾਈਏ, ਆਪਾ ਭੁੱਲ ਜਾਏ। ਇੱਕ ਹੁੰਦੀ ਆ ਨੀਂਦ, ਇੱਕ ਹੁੰਦੀ ਆ ਸੁੰਨ।
ਆ ਸਿਮਰਨ ਕਰਦਿਆਂ ਕਰਦਿਆਂ ਕਈ ਕਹਿੰਦੇ ਜੀ ਨੀਂਦ ਆ ਗਈ। ਹੁਣ ਨੀਂਦ ਆ ਗਈ ਜਾਂ ਸੁੰਨ ਦੇ ਵਿੱਚ ਚਲਾ ਗਿਆ, ਇਹਦਾ ਸਾਨੂੰ ਭੇਦ ਨਹੀਂ। ਸੁੰਨ ਮਨ ਦਾ ਘਰ ਹੈ, ਸਤਿਗੁਰ ਤੇ ਪਾਏ ਵਿਚਾਰਾ ਸੁੰਨ ਸਮਾਧ ਸੱਚਾ ਘਰ ਵਾਰਾ। ਮਨ ਦਾ ਸੱਚਾ ਘਰ ਹੈ ਸੁੰਨ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਸੁੰਨ ਕਿਹਨੂੰ ਆਖਿਆ ਤੇ ਨੀਂਦ ਕਿਹਨੂੰ ਆਖਿਆ, ਬੜੇ ਧਿਆਨ ਦੇ ਨਾਲ ਸਰਵਣ ਕਰਨਾ ਹੈ। ਜੇ ਤੇ ਅਸੀਂ ਗੁਰਬਾਣੀ ਪੜ੍ਹਦੇ ਹਾਂ, ਸਿਮਰਨ ਕਰਦੇ ਹਾਂ, ਨੀਂਦ ਵਿੱਚ ਚਲੇ ਗਏ ਤਾਂ ਸੁਪਨੇ ਨਾਲ ਹੀ ਸੁਪਨੇ ਸ਼ੁਰੂ ਹੋ ਜਾਣਗੇ। ਆਹ ਤ੍ਰੈ ਗੁਣਾਂ ਦੇ ਜੇ ਸੁਪਨੇ ਚੱਲ ਰਹੇ ਨੇ, ਇਹਦਾ ਮਤਲਬ ਸਾਡਾ ਗੁਣ ਮਨ ਤ੍ਰੈ ਗੁਣਾਂ ਦੀ ਨੀਂਦ ਵਿੱਚ ਚਲਾ ਗਿਆ। ਜੋ ਤਿੰਨਾਂ ਗੁਣਾਂ 'ਚ ਇੱਥੇ ਕਾਰਜ ਕਰਦੇ ਸੀ, ਰਜੋਗੁਣੀ, ਸਤੋਗੁਣੀ, ਤਮੋਗੁਣੀ, ਜਿਉਂ ਅੱਖ ਲੱਗੀ ਉਹਨਾਂ ਕਾਰਜਾਂ ਵਿੱਚ ਸੁਪਨੇ ਵਿੱਚ ਦੌੜਿਆ ਫਿਰਦਾ। ਜਿੰਨੀ ਐਨਰਜੀ ਸਾਡੇ ਸਰੀਰ ਦੀ, ਜਿੰਨੀ ਐਨਰਜੀ ਸਵੇਰ ਤੋਂ ਸ਼ਾਮ ਤੱਕ ਕਰਮ ਕਰਕੇ ਸਾਡੀ ਐਨਰਜੀ ਵੇਸਟ ਹੁੰਦੀ ਹੈ, ਰਾਤ ਨੂੰ ਸੁਪਨੇ ਵਿੱਚ ਵੀ ਉਨੀ ਐਨਰਜੀ ਵੇਸਟ ਹੁੰਦੀ ਹੈ। ਕੁਦਰਤੀ ਆਪਾਂ ਵਿਚਾਰੀਏ, ਤਕਰੀਬਨ ਚਾਰ ਪੰਜ ਵਜੇ ਤੋਂ ਬਾਅਦ ਜੇ ਅਸੀਂ ਨੀਂਦ ਲੈਂਦੇ ਹਾਂ, ਉੱਥੇ ਸੁਪਨੇ ਉਨੇ ਕੁ ਸਮੇਂ ਤੋਂ ਬਾਅਦ ਸੁਪਨੇ ਚੱਲ ਪੈਂਦੇ ਨੇ। ਜੇ ਤੇ ਅਸੀਂ ਉਸ ਟਾਈਮ ਤੋਂ ਪਹਿਲਾਂ ਉੱਠ ਖੜ੍ਹੇ, ਸਰੀਰ ਤਰੋ ਤਾਜ਼ਾ ਮਹਿਸੂਸ ਕਰੇਗਾ। ਪਰ ਜੇ ਅਸੀਂ ਉਸ ਤੋਂ ਬਾਅਦ ਸੁਪਨਿਆਂ ਵਾਲੀ ਦੁਨੀਆ ਵਿੱਚ ਚਲੇ ਜਾਂਦੇ ਹਾਂ, ਇਹ ਗੱਲ ਪ੍ਰੈਕਟੀਕਲ ਕਰਕੇ ਦੇਖ ਸਕਦੇ ਹਾਂ, ਜਿਸ ਤਰ੍ਹਾਂ ਬਹੁਤ ਜ਼ਿਆਦਾ ਸਾਰਾ ਦਿਨ ਸਾਰਾ ਦਿਨ ਕੰਮ ਕਰਕੇ ਜਿੰਨੀ ਥਕਾਵਟ ਹੁੰਦੀ ਹੈ, ਉਨੀ ਹੀ ਥਕਾਵਟ ਸਾਨੂੰ ਸੁਪਨੇ ਵਿੱਚ ਹੋ ਜਾਏਗੀ। ਨੀਂਦ ਕਿਹਨੂੰ ਆਖਿਆ? ਜੇ ਅਸੀਂ ਤ੍ਰੈ ਗੁਣਾਂ ਦੇ ਵਿੱਚ ਚਲੇ ਗਏ, ਵਿਚਾਰਾਂ ਵਿੱਚ ਚਲੇ ਗਏ, ਤਾਂ ਉਹ ਤ੍ਰੈ ਗੁਣਾਂ ਦੀ ਨੀਂਦ ਹੈ ਔਰ ਨੀਂਦ ਦੇ ਵਿੱਚ ਸੁਪਨੇ ਚੱਲ ਪੈਂਦੇ ਨੇ। ਔਰ ਦੂਜੀ ਹੈ ਸੁੰਨ। ਸੁੰਨ ਵਿੱਚ ਕੀ ਹੈ? ਸਿਮਰਨ ਕਰਦਿਆਂ ਕਰਦਿਆਂ ਨੀਂਦ ਆ ਗਈ। ਦੁਨੀਆ ਨੂੰ ਲੱਗਦਾ ਨੀਂਦ ਹੈ, ਪਰ ਆਪਣੇ ਆਪ ਨੂੰ ਕੀ ਲੱਗਦਾ? ਸਿਮਰਨ ਕਰਦਿਆਂ ਕਰਦਿਆਂ ਆਪਣੇ ਆਪ ਨੂੰ ਤੇ ਇਹ ਲੱਗਦਾ ਮੈਂ ਜਾਗਤ ਅਵਸਥਾ ਵਿੱਚ ਬੈਠਾ, ਪਰ ਦੇਖਣ ਵਾਲੇ ਨੂੰ ਲੱਗਦਾ, ਦੇਖਣ ਵਾਲੇ ਨੂੰ ਲੱਗਦਾ ਵੀ ਇਹ ਸੌਂ ਗਿਆ, ਪਰ ਸਾਨੂੰ ਆਪਣੇ ਆਪ ਨੂੰ ਲੱਗੇਗਾ ਵੀ ਮੈਂ ਤੇ ਜਾਗਤ ਅਵਸਥਾ 'ਚ ਬੈਠਾ। ਆਹਟ ਆਲੇ ਦੁਆਲਿਓਂ ਸਾਰੀ ਹਰਕਤ ਮਹਿਸੂਸ ਕਰਦਾ ਮਨ, ਪਰ ਸ਼ੁਕਰਾਨੇ ਵਿੱਚ ਜੁੜਿਆ ਹੁੰਦਾ। ਦੁਨੀਆ ਨੂੰ ਦੇਖਣ ਨੂੰ ਲੱਗਦਾ ਵੀ ਸੌਂ ਗਿਆ, ਪਰ ਆਪਣੇ ਆਪ ਨੂੰ ਲੱਗਦਾ ਮੈਂ ਜਾਗਤ ਅਵਸਥਾ ਵਿੱਚ ਬੈਠਿਆ। ਪਰ ਜਦੋਂ ਅਸੀਂ ਜਾਗਦੇ ਹਾਂ, ਉਸ ਅਵਸਥਾ 'ਚੋਂ ਸੁੰਨ 'ਚੋਂ ਬਾਹਰ ਆਉਂਦੇ ਹਾਂ, ਤਾਂ ਕੀ ਹੁੰਦਾ? ਲੱਗਦਾ ਤੇ ਐਂ ਸੀ ਵੀ ਮੈਂ ਸੁੱਤਾ ਉੱਠਿਆ। ਜਦੋਂ ਅੱਖ ਖੁੱਲ੍ਹਦੀ ਆ ਨਾ, ਜਦੋਂ ਤਾਂ ਬੈਠੇ ਹਾਂ ਉਦੋਂ ਲੱਗਦਾ ਵੀ ਜਾਗਤ ਅਵਸਥਾ 'ਚ ਬੈਠੇ ਹਾਂ। ਜਦੋਂ ਅਸੀਂ ਉੱਠਦੇ ਹਾਂ ਤੇ ਐਂ ਲੱਗੇਗਾ ਮੈਂ ਸੁੱਤਾ ਉੱਠਿਆ, ਵੀ ਜਿਵੇਂ ਪਤਾ ਨਹੀਂ ਕਿੰਨੀ ਕੁ ਲੰਬੀ ਨੀਂਦ ਲੈ ਲਈ। ਜਦੋਂ ਇਹ ਅਵਸਥਾ ਬਣਦੀ ਹੈ, ਉਹਨੂੰ ਕਹਿੰਦੇ ਨੇ ਸੁੰਨ। ਸੁੰਨ ਦਾ ਕੀ ਮਤਲਬ ਹੈ? ਜਿੱਥੇ ਅਫੁਰ ਅਵਸਥਾ ਹੈ।
ਤ੍ਰੈ ਗੁਣ ਮੇਟੇ ਚੌਥੇ ਵਰਤੇ ਇਹਾ ਭਗਤ ਨਾਰੀ। ਭਗਤੀ ਚੌਥੇ ਪਦ ਤੋਂ ਸ਼ੁਰੂ ਹੁੰਦੀ ਹੈ। ਤਿਸ ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਵੈ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਜਿਹਦੇ ਤੇ ਮਾਲਕ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ। ਜਿੱਥੇ ਇੱਕ ਇਨਸਾਨ ਮਰਨ ਤੋਂ ਬਾਅਦ ਜਾਂਦਾ ਹੈ, ਸੌਣ ਤੋਂ ਬਾਅਦ ਅਸੀਂ ਸਾਰੇ ਹੀ ਉੱਥੇ ਜਾਂਦੇ ਹਾਂ। ਸਿਮਰਨ ਕਰਕੇ ਉੱਥੇ ਜਾਣਾ ਸਿੱਖ ਲਈਏ, ਉਹਨੂੰ ਕਹਿੰਦੇ ਨੇ ਮਰਨ ਦਾ ਚਾਅ ਬਣ ਜਾਣਾ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੂੰ ਤਾਂ ਹਰ ਕੇ ਦਵਾਰ, ਮਾਤਾ ਪੁੱਛੇ ਕੌਣ ਹੈ ਪਰਾ ਹਮਾਰੇ ਦਵਾਰ। ਜਦੋਂ ਉਹ ਅਵਸਥਾ ਦਾ ਆਨੰਦ ਮਾਣਦੇ ਹਾਂ, ਫਿਰ ਉਹ ਅਵਸਥਾ ਮਾਲਕ ਦੇ ਦਰ ਤੇ ਪ੍ਰਵਾਨ ਹੁੰਦੀ ਹੈ, ਸਾਡਾ ਆਉਣਾ ਵੀ ਸਫਲ ਹੋ ਜਾਂਦਾ ਹੈ। ਮਾਲਕ ਦੀਆਂ ਬਖਸ਼ਿਸ਼ਾਂ ਦੇ ਪਾਤਰ ਬਣਦੇ ਹਾਂ, ਸਾਡੀਆਂ ਕੁੱਲਾਂ ਦਾ ਉਧਾਰ ਹੋ ਜਾਂਦਾ ਹੈ। ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਸਦਾ ਹੀ ਸਾਡੇ ਜੀਵਨ ਦੇ ਵਿੱਚ ਵਰਤਦੀਆਂ ਹਨ। ਫਿਰ ਸਰਵਣ ਕਰ ਲਓ, ਸਿਮਰਨ ਜ਼ਰੂਰੀ ਹੈ। ਸਿਮਰਨ ਦੇ ਨਾਲ ਮਨ ਦੀ ਇਕਾਗਰਤਾ ਬਣਦੀ ਹੈ। ਗੁਰਬਾਣੀ ਪੜ੍ਹਨਾ, ਸੁਣਨਾ, ਮੰਨਣਾ, ਕਮਾਉਣਾ ਜ਼ਰੂਰੀ ਸਾਡਾ ਜੀਵਨ ਹੈ। ਸੰਗਤ ਕਰਨੀ ਜ਼ਰੂਰੀ, ਮਾਲਕ ਬਖਸ਼ਣਹਾਰ ਬਣ ਕੇ ਵਰਤਦਾ, ਬਖਸ਼ ਲੈਂਦਾ। ਤਿੰਨੋਂ ਅਵਸਥਾ ਵਿੱਚ ਵਿਚਰਦਿਆਂ ਸੋਝੀ ਆਉਂਦੀ ਹੈ। ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ, ਕਿਆ ਲਾਗੇ ਮੇਰਾ। ਜਦੋਂ ਆਪਾਂ ਅਰਪਣ ਕਰਨ ਦਾ ਚਾਅ ਬਣ ਜਾਂਦਾ ਹੈ, ਬਖਸ਼ਿਸ਼ ਹੋ ਜਾਂਦੀ ਹੈ, ਸੋਝੀ ਆਉਂਦੀ ਹੈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਸਾਡੇ ਨਾਲੋਂ ਸਾਰੇ ਹੀ ਚੰਗੇ ਨੇ। ਔਗਣ ਤੇ ਮੇਰੇ ਆਪਣੇ ਜੀਵਨ ਦੇ ਵਿੱਚ ਹੈ। ਫਿਰ ਜਦੋਂ ਅਸੀਂ ਆਪਣੇ ਔਗਣਾਂ ਨੂੰ ਦੇਖਦੇ ਹਾਂ, ਫਿਰ ਪਤਾ ਲੱਗਦਾ ਸਾਂਝ ਕੀਚੇ ਗੁਣਾ ਕੇਰੀ, ਛੱਡ ਔਗਣ ਚੱਲੀਏ। ਜੇ ਔਗਣ ਦਾ ਪਤਾ ਹੋਏਗਾ ਤਾਂ ਹੀ ਛੱਡਣ ਲਈ ਮਨ ਤਿਆਰ ਹੋਏਗਾ, ਨਹੀਂ ਤਾਂ ਜਿਹੜੇ ਇੰਨਾ ਬੁਰਾ ਕੰਮ ਕਰਦੇ ਨੇ ਪਰ ਉਹਨਾਂ ਨੂੰ ਲੱਗਦਾ ਵੀ ਚੰਗੇ ਹੀ ਅਸੀਂ ਹਾਂ, ਸਹੀ ਅਸੀਂ ਹਾਂ, ਉਹਨਾਂ ਨੂੰ ਔਗਣ ਮਹਿਸੂਸ ਹੀ ਨਹੀਂ ਹੁੰਦਾ। ਭੁੱਲੇ ਨੇ, ਮਾਲਕ ਨੇ ਭੁਲਾਇਆ ਉਹਨਾਂ ਨੂੰ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਫਿਰ ਮਾਲਕ ਦੇ ਦਰ ਤੇ ਇਹ ਜੀਵਨ ਪ੍ਰਵਾਨ ਹੁੰਦਾ, ਪ੍ਰਵਾਨ ਹੋ ਜਾਏ। ਉਹਦੇ ਲਈ ਆਓ ਇੱਕ ਅੱਧਾ ਮਿੰਟ ਸਿਮਰਨ ਕਰਕੇ ਆਪਾਂ ਫਤਿਹ ਬੁਲਾਈਏ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।